ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਆਹ ਵੀਡੀਓ ਤੁਹਾਡੇ ਬਹੁਤ ਸਾਰੇ ਕੈਂਡੀਡੇਟਾਂ ਦੇ ਸਿਫਾਰਸ਼ ਤੇ ਲੈ ਕੇ ਆਏ ਆ, ਠੀਕ ਹੈ ਜੀ। ਤੁਹਾਨੂੰ ਪਤਾ ਵੈਸੇ ਮੈਂ ਥੋੜ੍ਹਾ ਜਿਹਾ ਰਾਜੇ ਇੱਕ ਦੋ ਕੰਮਾਂ ਦੇ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਹੀ ਵਿਅਸਤ ਸੀ ਮੈਂ, ਠੀਕ ਹੈ ਜੀ। ਤਾਂ ਕਰਕੇ ਤੁਹਾਡੀਆਂ ਰੈਗੂਲਰ ਕਲਾਸਾਂ ਹੁਣ ਮੈਂ ਸ਼ੁਰੂ ਕਰਨ ਜਾ ਰਿਹਾ ਹਾਂ। ਕਰੰਟ ਅਫੇਅਰ ਦੀ ਕਲਾਸ ਤੁਹਾਡੀ ਰੈਗੂਲਰ ਲੱਗ ਰਹੀ ਹੈ। ਤੁਹਾਨੂੰ ਪਤਾ ਕਿ ਚਾਰ ਦਿਨਾਂ ਦੇ, ਤਿੰਨ ਦਿਨਾਂ ਦੇ ਕਰੰਟ ਅਫੇਅਰ ਆਪਾਂ ਡੇਲੀ ਅਪਲੋਡ ਕਰਦੇ ਹਾਂ ਰਾਜੇ। ਫ੍ਰੀ ਕਲਾਸਿਸ ਨੇ, ਜਿੰਨਾ ਕੋਈ ਫਾਇਦਾ ਲੈ ਸਕਦਾ ਲੈ ਲਿਓ ਉਹਨਾਂ ਤੋਂ, ਠੀਕ ਹੈ ਜੀ। ਬਾਕੀ ਤੁਹਾਡੇ ਲੈਕਚਰ ਇਹ ਤੁਹਾਨੂੰ ਕਰੰਟ ਅਫੇਅਰ ਦੇ ਮਿਲਦੇ ਰਹਿਣਗੇ। ਹੁਣ ਰਾਜੇ, ਜ਼ਿਆਦਾਤਰ ਜਿਹੜੇ ਮੇਰੇ ਕੋਲ ਬੱਚਿਆਂ ਦੇ ਪ੍ਰਸ਼ਨ ਆਉਂਦੇ, ਦੇਖੋ ਰਾਜੇ, ਇਕੱਲੇ ਇਕੱਲੇ ਬੱਚੇ ਦਾ ਫੋਨ ਅਟੈਂਡ ਕਰਕੇ ਇੱਕ ਹੀ ਗੱਲ ਵਾਰੀ-ਵਾਰੀ ਦੱਸਣ ਨਾਲ ਰਾਜੇ ਮੇਰੇ ਕੋਲ ਵੀ ਟਾਈਮ ਨਹੀਂ ਹੁੰਦਾ ਓਨਾ, ਤੇ ਬੱਚਿਆਂ ਦੇ ਕਾਲਾਂ ਵੀ ਬਹੁਤ ਆ ਜਾਂਦੀਆਂ ਹਨਾ। ਤਾਂ ਇਹ ਵੀਡੀਓ ਦੇ ਵਿੱਚ ਤੁਹਾਡੇ ਕੁਝ ਮੈਂ ਡਾਊਟ ਕਲੀਅਰ ਕਰੂੰਗਾ, ਤੇ ਜਿਹੜੇ ਬੱਚੇ ਨੇ ਰਾਜੇ ਪੰਜਾਬ ਪੁਲਿਸ ਦੀ ਤਿਆਰੀ ਕਰਨੀ ਹੈ, ਪੇਪਰ ਕਰੈਕ ਕਰਨਾਗਾ, ਉਹ ਵੀਡੀਓ ਦੇ ਵਿੱਚ ਐਂਡ ਤੱਕ ਬਣੇ ਰਹਿਣਾਗਾ। ਹੁਣ ਰਾਜੇ, ਬਹੁਤ ਸਾਰੇ ਬੱਚਿਆਂ ਦਾ ਸਵਾਲ ਇਹ ਹੁੰਦਾ ਕਿ ਜਿਹੜੀ ਪੰਜਾਬ ਪੁਲਿਸ ਦੋ ਹਜ਼ਾਰ ਚੌਵੀ ਦੀ ਭਰਤੀ ਹੈਗੀ, ਇਹਦਾ ਰਿਟਨ ਪੇਪਰ ਕਦੋਂ ਤੱਕ ਹੋਊਗਾ? ਰਿਟਨ ਪੇਪਰ ਜਿੰਨੇ ਵੀ ਕੈਂਡੀਡੇਟਾਂ ਦੇ ਪ੍ਰਸ਼ਨ ਆਉਂਦੇ ਆ, ਜੇ ਮਤਲਬ ਪੰਜਾਬ ਪੁਲਿਸ ਵਾਲਾ ਕੈਂਡੀਡੇਟ ਸੌ ਫੋਨ ਕਰਦਾ, ਉਹ 'ਚੋਂ ਸੱਠ ਪਰ ਬੱਚਿਆਂ ਦਾ ਪ੍ਰਸ਼ਨ, ਪੰਜਾਹ ਬੱਚਿਆਂ ਦਾ ਪ੍ਰਸ਼ਨ ਇਹੀ ਹੁੰਦਾਗਾ ਕਿ ਜੀ ਪੰਜਾਬ ਪੁਲਿਸ ਦਾ ਪੇਪਰ ਕਦੋਂ ਹੋਊਗਾ। ਦੇਖੋ ਰਾਜੇ, ਕੋਈ ਵੀ ਜਦੋਂ ਪੇਪਰ ਹੁੰਦਾ ਹੁੰਦਾ ਘੱਟੋ ਘੱਟ ਤਿੰਨ ਮੰਥ ਜ਼ਰੂਰ, ਤਿੰਨ ਮੰਥ ਦਾ ਉਹਦੇ ਵਾਸਤੇ ਤੁਹਾਨੂੰ ਮਿਲਦੇ ਹੀ ਮਿਲਦੇ ਆ। ਪਰ ਇਹਦੇ ਵਿੱਚ ਰਾਜੇ ਕੈਂਡੀਡੇਟ ਬਹੁਤ ਜ਼ਿਆਦਾ ਹੁੰਦੇ, ਤਾਂ ਘੱਟੋ ਘੱਟ ਇਹ ਮੰਨ ਕੇ ਚੱਲੋ ਕਿ ਪੰਜ ਮੰਥ ਤੁਹਾਨੂੰ ਮਿਲਣਗੇ ਹੀ ਮਿਲਣਗੇ, ਠੀਕ ਹੈ ਜੀ। ਹੁਣ ਜਿਹੜਾ ਫਾਰਮ ਭਰਨ ਵਾਲਾ ਮਹੀਨਾ, ਉਹ ਵੀ ਤੁਹਾਨੂੰ ਵਿੱਚ ਐਡ ਕਰਨਾ ਪਊਗਾ ਇਹਦੇ, ਠੀਕ ਹੈ ਜੀ। ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਸਤੰਬਰ, ਠੀਕ ਹੈ ਜੀ। ਅਗਸਤ ਜਾਂ ਸਤ ਅਗਸਤ ਸਤੰਬਰ ਦੇ ਪਹਿਲੇ ਵੀਕ ਤੱਕ ਤੁਹਾਡੇ ਫੁੱਲ ਚਾਂਸ ਹੈ ਇਹ ਪੇਪਰ ਹੋਣ ਦਾ, ਠੀਕ ਹੈ ਜੀ। ਇੱਕ ਮਹੀਨਾ ਤੁਸੀਂ ਪਹਿਲਾਂ ਲੰਘਾ ਚੁੱਕੇ ਹੋ ਆਪਦਾ, ਇਸ ਕਰਕੇ ਕਹਿੰਦਾ ਸੀ ਬਹੁਤ ਕੈਂਡੀਡੇਟਾਂ ਨੂੰ ਕਿ ਤੁਸੀਂ ਪਹਿਲਾਂ ਤੋਂ ਤਿਆਰੀ ਕਰਨ ਲੱਗ ਜਾਓ, ਤੁਹਾਡਾ ਫਾਇਦਾ ਹੋ ਜਾਊਗਾ। ਹੁਣ ਜਿਹੜੇ ਕੈਂਡੀਡੇਟ ਅੱਜ ਤੋਂ ਤਿਆਰੀ ਕਰਨਾ ਚਾਹੁੰਦੇ ਕਿ ਉਹ ਪੇਪਰ ਕਲੀਅਰ ਕਰ ਸਕਦੇ ਆ ਕਿ ਨਹੀਂ ਕਰ ਸਕਦੇ, ਉਹਦੇ ਬਾਰੇ ਵੀ ਡਿਟੇਲ ਦੇ ਵਿੱਚ ਇਸ ਵੀਡੀਓ ਦੇ ਐਂਡ ਦੇ ਵਿੱਚ ਦੱਸੂੰਗਾ। ਹੁਣ ਮੇਰੇ ਕੋਲ ਦੂਸਰਾ ਬੱਚਿਆਂ ਦਾ ਸਭ ਤੋਂ ਜ਼ਿਆਦਾ ਪ੍ਰਸ਼ਨ ਇਹ ਆਉਂਦਾਗਾ ਕਿ ਜੀ ਕਿਹੜੇ ਵਿਸ਼ੇ 'ਤੇ ਸਭ ਤੋਂ ਜ਼ਿਆਦਾ ਫੋਕਸ ਕਰੀਏ, ਇਹਦੀ ਵੀ ਗੱਲ ਕਰਾਂਗੇ। ਉਸ ਤੋਂ ਪਹਿਲਾਂ ਬਹੁਤ ਸਾਰੇ ਬੱਚਿਆਂ ਦੇ ਮੇਰੇ ਕੋਲ ਇਹ ਪ੍ਰਸ਼ਨ ਆਉਂਦੇ ਆ, ਦੋ ਹਜ਼ਾਰ ਚੌਵੀ ਵਾਲਾ ਤੁਹਾਨੂੰ ਦੱਸਤਾ ਭਰਤੀ ਦਾ ਪੇਪਰ ਕਦੋਂ ਤੱਕ ਹੋਊਗਾ, ਕਿ ਪੰਜਾਬ ਪਰ ਦੋ ਹਜ਼ਾਰ ਤੇਈ ਦੀ ਭਰਤੀ ਨੂੰ ਕਦੋਂ ਤੱਕ ਪੂਰਾ ਕੀਤਾ ਜਾਊਗਾ। ਦੇਖੋ ਰਾਜੇ, ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸੀ ਓ ਸੀ ਲੱਗ ਚੁੱਕਿਆ ਹੈਗਾ, ਕੋਡ ਆਫ ਕੰਡਕਟ ਲੱਗ ਚੁੱਕਿਆ। ਤਾਂ ਪਹਿਲਾਂ ਤਾਂ ਮੈਂ ਜਿੱਥੋਂ ਤੱਕ ਮੈਂ ਪਤਾ ਕੀਤਾ ਸੀ ਕਿ ਮੈਨੂੰ ਕਾਫੀ ਹੱਦ ਤੱਕ ਚਾਂਸ ਲੱਗਦੇ ਸੀ ਕਿ ਵਿੱਚੋਂ ਤੁਹਾਨੂੰ ਦੇ ਸਕਦੇ ਜੁਆਇਨਿੰਗ ਲੈਟਰ, ਪਰ ਤੁਹਾਨੂੰ ਪਤਾ ਗਾ ਉੱਪਰ ਬੀਜੇਪੀ ਦੀ ਸਰਕਾਰ ਹੈ, ਸਰ ਦੂਜੀਆਂ ਸਰਕਾਰਾਂ ਮੌਕਾ ਭਾਲਦੀਆਂ ਸਰਕਾਰ ਨੂੰ ਦੱਬਣ ਵਾਸਤੇ, ਤਾਂ ਕਰਕੇ ਫਿਲਹਾਲ ਤੁਹਾਨੂੰ ਕੋਡ ਆਫ ਕੰਡਕਟ ਕਰਕੇ ਬੱਚਿਆਂ ਨੂੰ ਰੋਕਣਾ ਪਊਗਾ, ਠੀਕ ਹੈ। ਜਦੋਂ ਕੋਡ ਆਫ ਕੰਡਕਟ ਲੱਗ ਗਿਆ, ਇਸ ਤੋਂ ਬਾਅਦ ਤੁਹਾਡੀ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਭਰਤੀ ਇਹ ਕਲੀਅਰ ਹੋ ਜਾਣੀ ਹੈਗੀ, ਉਹ ਬੇਫਿਕਰ ਰਹੋ, ਠੀਕ ਹੈ ਜੀ। ਚਲੋ, ਉਸ ਤੋਂ ਪਹਿਲਾਂ ਰਾਜੇ ਮੈਂ ਸਾਰੇ ਕੈਂਡੀਡੇਟ ਨੂੰ ਦੱਸਣਾ ਚਾਹੁੰਦਾ ਕਿ ਜੇ ਕੋਈ ਕੈਂਡੀਡੇਟ ਪੰਜਾਬ ਪੁਲਿਸ ਦੀ, ਬੀਡੀਓ, ਪੰਜਾਬ ਪਟਵਾਰੀ, ਆਲ ਪੰਜਾਬ ਐਗਜ਼ਾਮ ਜਿਹਦੇ 'ਚ ਤੁਹਾਡੇ ਆ ਉਤਲੇ ਬੈਚ ਵੀ ਕਵਰ ਹੋਣਗੇ ਤੇ ਗਰੁੱਪ ਡੀ ਵੀ ਤੁਹਾਡਾ ਕਵਰ ਹੋ ਜਾਊ। ਵੈਸੇ ਤੁਸੀਂ ਪੰਜਾਬ ਦੇ ਕਿਸੇ ਵੀ ਇੱਕ ਬੈਚ ਤੋਂ ਸਾਰਿਆਂ ਦੀ ਤਿਆਰੀ ਕਰ ਸਕਦੇ ਹੋ, ਅਲੱਗ-ਅਲੱਗ ਲਾਈਨ ਦੀ ਤੁਹਾਨੂੰ ਲੋੜ ਨਹੀਂ ਹੁੰਦੀ, ਠੀਕ ਹੈ ਜੀ। ਆਲ ਕਲਰਕ ਐਗਜ਼ਾਮ ਇਹ ਰਾਜੇ ਬੈਚ ਆਪਣੇ ਕੋਲ ਚੱਲ ਰਹੇ ਆ। ਇਹਦੇ ਵਿੱਚ ਤੁਹਾਨੂੰ ਦੋ ਦੋ ਵੈਲਿਡਿਟੀਆਂ ਹਰੇਕ ਬੈਚ ਦੀਆਂ ਮਿਲ ਸਕਦੀਆਂ। ਇਹ ਬੈਚਾਂ ਦੇ ਵਿੱਚ ਤੁਹਾਨੂੰ ਮਿਲੂਗਾ ਕੀ ਰਾਜੇ? ਇਹਦੇ ਵਿੱਚ ਤੁਹਾਨੂੰ ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਲੈਕਚਰ ਮਿਲਣਗੇ, ਸਾਰੀਆਂ ਕਲਾਸਾਂ ਤੁਹਾਨੂੰ ਜ਼ੀਰੋ ਲੈਵਲ ਤੋਂ ਮਿਲਣਗੀਆਂ। ਜਿਹੜਾ ਕੈਂਡੀਡੇਟ ਪਹਿਲੀ ਵਾਰ ਤਿਆਰੀ ਕਰ ਰਿਹਾ ਰਾਜੇ, ਉਹਦੇ ਵਾਸਤੇ ਪਰਫੈਕਟ ਹੈ। ਇੰਗਲਿਸ਼ ਅਤੇ ਮੈਥ ਤੁਹਾਨੂੰ ਟ੍ਰਿਕਸ ਦੇ ਨਾਲ ਕਰਵਾਇਆ ਜਾਊਗਾ। ਆਲ ਇਹਦੇ ਵਿੱਚ ਸਬਜੈਕਟ ਹੋਣਗੇ, ਵਿਦ ਤੁਹਾਨੂੰ ਪੀਡੀਐਫ ਮਿਲਣਗੇ ਰਾਜੇ। ਠੀਕ ਹੈ ਜੀ, ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਆ ਰਾਜੇ। ਕੰਟੈਂਟ ਦੀ ਸਾਡੀ ਸੌ ਪਰਸੈਂਟ ਗਾਰੰਟੀ ਹੋਊ, ਤੁਹਾਨੂੰ ਕਰਵਾਏ ਹੋਏ ਦੇ ਵਿੱਚੋਂ ਹੀ ਮਿਲੂਗਾ, ਮਿਹਨਤ ਤੁਸੀਂ ਕਰਨੀ ਹੈ। ਠੀਕ ਹੈ ਜੀ, ਇਹਦੀ ਸਾਡੀ ਗਾਰੰਟੀ ਹੋਊਗੀ ਫੁੱਲ। ਤੇ ਬਾਕੀ ਰਾਜੇ ਆਫਲਾਈਨ ਕਲਾਸਾਂ ਦੇ ਮੁਕਾਬਲੇ ਸਿਰਫ ਪੰਜ ਪਰਸੈਂਟ ਫੀਸ ਹੈਗੀ ਤੇ ਰਿਜ਼ਲਟ ਤੁਸੀਂ ਆਪਣਾ ਦੇਖ ਚੁੱਕੇ ਹੋ ਪੰਜਾਬ ਪੁਲਿਸ ਦੇ ਫਾਇਰਮੈਨ ਦੇ ਵਿੱਚ ਕਿਸ ਤਰ੍ਹਾਂ ਦਾ ਰਿਹਾ ਹੈਗਾ। ਠੀਕ ਹੈ ਜੀ, ਤੇ ਬਾਕੀ ਜੇ ਕਿਸੇ ਕੈਂਡੀਡੇਟ ਨੂੰ ਰਿਜ਼ਲਟ ਮਿਲਿਆ, ਉਹ ਉਹਨਾਂ ਦੇ ਕਮੈਂਟ ਤੁਹਾਨੂੰ ਮਿਲ ਹੀ ਜਾਂਦੇ ਹੋਣਗੇ। ਠੀਕ ਹੈ ਜੀ, ਚਲੋ ਇਹਦੇ ਵਾਸਤੇ ਰਾਜੇ ਤੁਸੀਂ ਕੋਰਸ ਲੈ ਕੇ ਤੋਂ ਸਕਦੇ ਹੋ, ਐਪ ਡਾਊਨਲੋਡ ਕਰ ਸਕਦੇ ਹੋ ਪਲੇ ਸਟੋਰ ਤੋਂ, ਦੀਪ ਭੁੱਲਰ ਐਜੂਕੇਸ਼ਨ ਹੈ। ਜਿੰਨਾ ਬੱਚਿਆਂ ਕੋਲੇ ਆਈਫੋਨ ਹੈ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ, ਅਤੇ ਉਹਨਾਂ ਨੇ ਇੱਕ ਕੋਡ ਵੀ ਫਿਲ ਕਰਨਾ ਡਬਲ ਐਕਸ ਰੈਮ। ਆਹ ਨੰਬਰ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ। ਠੀਕ ਹੈ ਜੀ, ਚਲੋ ਚੱਲਦੇ ਹਾਂ ਅਗਲੀ ਗੱਲ ਤੇ। ਹੁਣ ਰਾਜੇ ਜਿਹੜਾ ਮੇਰੇ ਕੋਲ ਜ਼ਿਆਦਾਤਰ ਬੱਚਿਆਂ ਦਾ ਸਵਾਲ ਆ ਰਿਹਾ, ਉਹ ਆ ਰਿਹਾ ਕਿ ਜੀ ਜੇ ਅਸੀਂ ਅੱਜ ਤੋਂ ਪੇਪਰ ਦੀ ਤਿਆਰੀ ਕਰਨ ਲੱਗਦੇ ਹਾਂ, ਕੀ ਅਸੀਂ ਪੇਪਰ ਕਲੀਅਰ ਕਰ ਸਕਦੇ ਹਾਂ? ਹਾਂ ਰਾਜੇ, ਤੁਸੀਂ ਸੌ ਪਰਸੈਂਟ ਪੇਪਰ ਕਲੀਅਰ ਕਰ ਸਕਦੇ ਹੋ, ਪਰ ਹੁਣ ਜਿੱਥੇ ਤੁਸੀਂ ਜੇ ਅੱਜ ਤੋਂ ਮਹੀਨਾ ਪਹਿਲਾਂ ਤਿਆਰੀ ਕੀਤੀ ਹੁੰਦੀ, ਕਰਨੀ ਸ਼ੁਰੂ ਕਰਦੇ, ਦੋ ਮਹੀਨੇ ਪਹਿਲਾਂ ਤੁਸੀਂ ਤਿਆਰੀ ਸ਼ੁਰੂ ਕਰਨ ਲੱਗਦੇ, ਤਾਂ ਤੁਹਾਡੇ ਵਾਸਤੇ ਦਿਨ ਦੇ ਵਿੱਚ ਤਿੰਨ ਤੋਂ ਚਾਰ ਘੰਟੇ ਸਫੀਸ਼ੀਐਂਟ ਸੀ। ਇੰਨੇ ਘੰਟੇ ਤੁਸੀਂ ਪੜ੍ਹ ਕੇ ਆਰਾਮ ਨਾਲ ਪੇਪਰ ਕਲੀਅਰ ਕਰ ਸਕਦੇ ਸੀ। ਪਰ ਹੁਣ ਤੁਹਾਨੂੰ ਪਤਾ ਗਾ ਆਪਾਂ ਪੇਪਰ ਦਾ ਸਿਲੇਬਸ ਵੀ ਕਵਰ ਕਰਨਾ ਇੱਕ ਵਾਰੀ। ਠੀਕ ਹੈ, ਤਾਂ ਕਰਕੇ ਜਿਹੜਾ ਤੁਹਾਡੇ ਬੈਚ ਦੇ ਵਿੱਚ ਮੈਂ ਸਿਲੇਬਸ ਕਾਫੀ ਕਵਰ ਕੀਤਾ ਹੋਇਆ, ਸੱਤਰ ਪਰਸੈਂਟ ਸਿਲੇਬਸ ਉਹ 'ਚ ਕਵਰ ਹੈ। ਤੀਹ ਕੁ ਪਰਸੈਂਟ ਮੈਂ ਤਾਂ ਨਹੀਂ ਹਜੇ ਕਵਰ ਕਰਵਾ ਰਿਹਾ ਸੀ ਕਿ ਮੈਨੂੰ ਇਹ ਸੀ ਕਿ ਤੁਸੀਂ ਇਹ ਚੀਜ਼ਾਂ ਪੱਕੀ ਤਰ੍ਹਾਂ ਕਵਰ ਕਰ ਲਓ। ਇਦੋਂ ਬਾਅਦ ਤੁਹਾਡੇ ਹੁਣ ਇੰਗਲਿਸ਼ ਦੇ ਲੈਕਚਰ ਸ਼ੁਰੂ ਹੋਣਗੇ, ਤਾਂ ਕਰਕੇ ਤੁਹਾਡੇ ਵਾਸਤੇ ਉਹ ਚੀਜ਼ਾਂ ਪਹਿਲਾਂ ਸੀ। ਹੁਣ ਰਾਜੇ ਜਿਹੜਾ ਬੱਚਾ ਹੁਣ ਬੈਚ ਜੁਆਇਨ ਕਰਦਾ, ਪਲੀਜ਼ ਇੱਕ ਗੱਲ ਮੇਰੀ ਹੋਰ ਸੁਣ ਲਓ ਰਾਜੇ, ਪਲੀਜ਼ ਬੈਚ ਉਹੀ ਕੈਂਡੀਡੇਟ ਜੁਆਇਨ ਕਰਿਓ ਜਿਹੜੇ ਪੜ੍ਹਨਗੇ, ਜਿਨ੍ਹਾਂ ਕੋਲੇ ਟਾਈਮ ਹੈਗਾ ਗਾ। ਠੀਕ ਹੈ, ਨਹੀਂ ਪੈਸਾ ਖਰਾਬ ਕਰਨ ਦੀ ਕੋਈ ਜ਼ਰੂਰਤ ਨਹੀਂ, ਆਪਦੇ ਪੈਸੇ ਤੁਸੀਂ ਆਪਦੇ ਕੋਲੇ ਰੱਖੋ ਰਾਜੇ, ਸਿੱਧੀ ਗੱਲ ਦੱਸਦਾ ਮੈਂ ਤੁਹਾਨੂੰ। ਜੇ ਬੈਚ ਲਓਗੇ ਤਾਂ ਪਲੀਜ਼ ਸਟੱਡੀ ਕਰਿਓ, ਮੈਨੂੰ ਵੀ ਪਤਾ ਲੱਗੇ ਯਾਰ ਕਿਸੇ ਬੱਚੇ ਨੇ ਕੋਈ ਚੀਜ਼ ਦਿੱਤੀ ਹੈ, ਫੀਸ ਦਿੱਤੀ ਹੈ, ਤਾਂ ਉਹ ਉਹਦਾ ਆਪਦਾ ਪੂਰਾ ਹੱਕ ਲਵੇ ਉਹ ਚੀਜ਼ ਦਾ। ਠੀਕ ਹੈ ਜੀ, ਮੈਂ ਇੱਕ ਬੱਚੇ ਨੂੰ ਵੀ ਪੜ੍ਹਾਉਣਾ ਗਾ, ਹਜ਼ਾਰਾਂ ਨੂੰ ਵੀ ਪੜ੍ਹਾਉਣਾ, ਦੋ ਹਜ਼ਾਰ ਨੂੰ ਵੀ ਪੜ੍ਹਾਉਣਾ। ਹੁਣ ਬਹੁਤ ਬੱਚੇ ਕਹਿੰਦੇ ਸਰ ਆਫਲਾਈਨ, ਮੈਨੂੰ ਦਿਨ 'ਚ ਘੱਟੋ ਘੱਟ ਐ ਸਮਝੋ ਕਿ ਦਸ ਤੋਂ ਪੰਦਰਾਂ ਗੱਲਾਂ ਉਹਨਾਂ ਬੱਚਿਆਂ ਦੇ ਹੁੰਦੇ, ਸਰ ਆਫਲਾਈਨ ਪੜ੍ਹਾਇਆ ਕਰੋ, ਆਫਲਾਈਨ ਪੜ੍ਹਾਇਆ ਕਰੋ। ਤਾਂ ਰਾਜੇ ਇੰਨੀ ਮੈਂ ਗਾਰੰਟੀ ਨਾਲ ਕਹਿ ਸਕਦਾ, ਜੇ ਮੈਂ ਅੱਜ ਵੀ ਆਫਲਾਈਨ ਪੜ੍ਹਾਉਣ ਬਹਿ ਜਾ ਨਾ, ਆਫਲਾਈਨ ਦੇ ਵਿੱਚ ਤੁਹਾਨੂੰ ਪਤਾ ਕਿ ਇੱਕ ਬੱਚੇ ਦੀ ਫੀਸ ਘੱਟੋ ਘੱਟ ਪੰਦਰਾਂ ਹਜ਼ਾਰ ਰੁਪਈਆ ਹੁੰਦੀ ਹੈ। ਠੀਕ ਹੈ, ਤੇ ਜੇ ਮੈਂ ਅੱਜ ਵੀ ਆਫਲਾਈਨ ਪੜ੍ਹਾਉਣਾ ਸ਼ੁਰੂ ਕਰਾਂ ਤਾਂ ਰਾਜੇ ਇਹ ਸਮਝ ਲਓ ਕਿ ਮੇਰੇ ਕੋਲੇ ਬੱਚੇ ਬਿਠਾਉਣ ਨੂੰ ਜਗ੍ਹਾ ਨਹੀਂ ਮਿਲਣੀ, ਤੁਹਾਨੂੰ ਵੀ ਪਤਾ ਹੈਗਾ, ਕਿਉਂਕਿ ਆਪਣਾ ਤਰੀਕਾ ਬਿਲਕੁਲ ਦੇਸੀ ਹੈ। ਐਕਸ ਸਰਵਿਸਮੈਨ ਹੈ ਜਿੰਨੇ, ਉਹ ਸਾਰੇ ਆਪਣੇ ਕੋਲੇ ਹੈ। ਠੀਕ ਹੈ ਜੀ, ਹੋਰ ਬਹੁਤ ਮਾਤਰਾ ਦੇ ਵਿੱਚ ਕੈਂਡੀਡੇਟ ਪੜ੍ਹਦੇ ਆ। ਠੀਕ ਹੈ, ਮੈਂ ਜੇ ਅੱਜ ਵੀ ਪੜ੍ਹਾਉਣ ਬੈਠ ਜਾ ਰਾਜੇ, ਤਾਂ ਮੇਰੇ ਕੋਲ ਬਹੁਤ ਮੈਨੂੰ ਹੋਰ ਵੀ ਕਹਿੰਦੇ ਕਿ ਆਜੋ ਜੀ ਆਪਾਂ ਇਕੱਠੇ ਕੰਮ ਸ਼ੁਰੂ ਕਰ ਫਲਾਨਾ ਕਰ ਲੈਂਦੇ ਹਾਂ। ਕਾਰਨ ਰਾਜੇ ਇਹ ਹੁੰਦਾ ਗਾ, ਜੇ ਮੈਂ ਆਫਲਾਈਨ ਪੜ੍ਹਾਉਣ ਬਹਿ ਗਿਆ, ਵੱਧ ਤੋਂ ਵੱਧ ਮੈਂ ਦਿਨ ਦੇ ਵਿੱਚ ਜ਼ੋਰ ਮਾਰ ਕੇ ਸੌ ਤੋਂ ਡੇਢ ਸੌ ਕੈਂਡੀਡੇਟ ਨੂੰ ਪੜ੍ਹਾ ਸਕਦਾ, ਪਰ ਔਨਲਾਈਨ ਮੈਂ ਕੈਂਡੀਡੇਟਾਂ ਨੂੰ ਦਸ ਦਸ ਹਜ਼ਾਰ, ਅੱਠ ਅੱਠ ਹਜ਼ਾਰ ਕੈਂਡੀਡੇਟ ਨੂੰ ਪੜ੍ਹਾ ਸਕਦਾ ਗਾ। ਨਾਲੇ ਤੁਹਾਡਾ ਫਾਇਦਾ ਗਾ, ਤੁਹਾਡਾ ਫਾਇਦਾ ਉਹਦੇ ਵਿੱਚ ਸਿਰਫ ਪੰਜ ਪਰਸੈਂਟ ਫੀਸ ਦੇ ਮੁਕਾਬਲੇ ਤੁਸੀਂ ਸਾਰੇ ਛੇ ਮਹੀਨੇ ਤਿਆਰੀ ਕਰ ਸਕਦੇ ਹੋ। ਕੋਈ ਬੱਚਾ ਸਾਲ ਦੀ ਵੈਲਿਡਿਟੀ ਵਾਲੀ ਤਿਆਰੀ ਕਰ ਸਕਦਾ ਗਾ। ਠੀਕ ਹੈ ਜੀ, ਤਾਂ ਕਰਕੇ। ਪਰ ਜੇ ਤੁਸੀਂ ਦੇਖੋ ਤੁਹਾਡੇ ਬਰਾਬਰ ਮੈਂ ਮਿਹਨਤ ਕਰ ਰਿਹਾ, ਮੈਂ ਕਿਹੜਾ ਨੌਕਰੀ ਲੈਣੀ ਹੈ, ਤੁਹਾਡੇ ਬਰਾਬਰ ਪੜ੍ਹ ਰਿਹਾ, ਤੁਸੀਂ ਮੈਨੂੰ ਦੇਖ ਕੇ ਸਟੱਡੀ ਕਰ ਲਿਆ ਕਰੋ ਯਾਰ ਕਿ ਇੱਕ ਬੰਦਾ ਸਾਰੇ ਸਬਜੈਕਟ ਕਰਵਾ ਰਿਹਾ ਆਪਾਂ ਨੂੰ।
ਤੁਸੀਂ ਕੋਈ ਟੀਚਰ ਦੇਖਿਆ ਹੁਣ ਤੱਕ YouTube 'ਤੇ ਜਿਹੜਾ ਸਾਰੇ ਸਬਜੈਕਟ ਇੱਕ ਕਰਵਾਉਂਦਾ, ਇੰਗਲਿਸ਼ ਵੀ ਕਰਵਾਉਂਦਾ ਹੋਵੇ, ਮੈਥ ਵੀ ਕਰਵਾਉਂਦਾ ਹੋਵੇ, ਸਾਰੇ ਸਬਜੈਕਟ ਕਰਵਾਉਂਦਾ ਹੋਵੇ, ਉਹ ਵੀ ਸਾਰੇ ਬੱਚਿਆਂ ਨੂੰ ਸਮਝ ਆਉਂਦੇ ਹੋਣ? ਠੀਕ ਹੈ, ਉਹਦਾ ਕਾਰਨ ਇਹ ਹੈਗਾ, ਜਿਵੇਂ ਕਹਿੰਦੇ ਨਹੀਂ ਹੁੰਦੇ, ਇੱਕ ਉਹ ਮਜ਼ਾਕ ਜਿਹਾ ਕਰੀ ਜਾਂਦੇ ਹੁੰਦੇ ਵੈਬਸਾਈਟ 'ਤੇ, ਕਹਿੰਦੇ ਜਦੋਂ ਕਹਿੰਦੇ ਟੀਚਰ ਸਾਰੇ ਸਬਜੈਕਟ ਆਪ ਨਹੀਂ, ਇੱਕ ਟੀਚਰ ਸਾਰੇ ਸਬਜੈਕਟ ਨਹੀਂ ਪੜ੍ਹਾ ਸਕਦਾ, ਉਹ ਸਾਥੋਂ ਕੀ ਉਮੀਦ ਰੱਖੋਗੇ ਅਸੀਂ ਵੀ ਸਾਰੇ ਇਕੱਠੇ ਪੜ੍ਹੀਏ। ਮਜ਼ਾਕ ਦੀ ਗੱਲ ਸੀ। ਤਾਂ ਕਰਕੇ ਸਾਰੀਆਂ ਚੀਜ਼ਾਂ ਤੁਹਾਨੂੰ ਮੈਂ ਉਸ ਹਿਸਾਬ 'ਤੇ ਕਰਵਾ ਰਿਹਾ ਕਿ ਜੇ ਮੈਂ ਉਹਨਾਂ ਦੀ ਮਿਹਨਤ ਕੀਤੀ ਹੈ, ਮੈਂ ਉਹਨਾਂ ਨੂੰ ਪੜ੍ਹੀਆਂ, ਤਾਂ ਹੀ ਤੁਹਾਨੂੰ ਕਰਵਾ ਰਿਹਾ, ਤਾਂ ਹੀ ਤੁਹਾਨੂੰ ਸਮਝ ਆ ਰਹੀਆਂ ਹੈਗੀਆਂ। ਹੁਣ ਇੰਗਲਿਸ਼ ਵੀ ਤੁਹਾਡੇ ਵਾਸਤੇ ਇੰਨੇ ਵਧੀਆ ਇੱਕ ਲੈਕਚਰ ਪਾਇਆ ਹੋਇਆ ਵੀਡੀਓ ਦਾ, ਬਹੁਤ ਜ਼ਿਆਦਾ ਰਿਸਪੌਂਸ ਮਿਲਿਆ ਹੋਇਆ ਉਹ ਲੈਕਚਰ ਨੂੰ। ਹੁਣ ਦੇਖਿਓ, ਤੁਹਾਡੇ ਲੈਕਚਰ ਇੰਗਲਿਸ਼ ਦੇ ਵਿੱਚ ਜਿਹੜੇ ਕੈਂਡੀਡੇਟ ਤੁਹਾਨੂੰ ਇੰਗਲਿਸ਼ ਨਹੀਂ ਆਉਂਦੀ ਸੀ, ਇੰਗਲਿਸ਼ ਚੋਂ ਤੇਰਾਂ ਚੋਂ ਬਾਰਾਂ ਬਾਰਾਂ, ਦਸ ਦਸ ਨੰਬਰ ਤੁਹਾਨੂੰ ਮੈਂ ਆਪ ਦਵਾਊਂਗਾ, ਇਹ ਤੁਹਾਡੇ ਨਾਲ ਪ੍ਰੋਮਿਸ ਹੈ ਮੇਰਾ। ਪਰ ਨਾਲ ਨਾਲ ਚੱਲਿਓ ਮੇਰੇ। ਹੁਣ ਤੁਹਾਡੇ ਵਾਸਤੇ ਕੀ ਹੈ ਜੀ? ਹੁਣ ਤੁਹਾਨੂੰ ਮਿਹਨਤ ਕਰਨੀ ਪਊਗੀ ਜੀ ਆਪਦੀ ਛੇ ਤੋਂ ਸੱਤ ਘੰਟੇ। ਸਿੱਧੀ ਗੱਲ ਦੱਸਦੇ, ਘੱਟੋ ਘੱਟ ਕਹਿ ਰਹੇ ਹਾਂ ਛੇ ਤੋਂ ਸੱਤ ਘੰਟੇ, ਵੱਧ ਤੋਂ ਵੱਧ ਜਿੰਨਾ ਕੱਢ ਸਕਦੇ ਕੱਢੋ। ਠੀਕ ਹੈ ਜੀ, ਫੇਰ ਤੁਹਾਡਾ ਪੇਪਰ ਦੀ ਮੇਰੀ ਗਰੰਟੀ ਹੈ, ਤੁਹਾਡਾ ਪੇਪਰ ਕਲੀਅਰ ਹੋਊਗਾ ਹੀ ਹੋਊਗਾ। ਪਹਿਲਾਂ ਤਾਂ ਆਪਣੇ ਕੋਲੇ ਬਹਾਨੇ ਹੁੰਦੇ ਸੀ ਜੀ, ਸਾਨੂੰ ਤਾਂ ਫਲਾਣੇ ਤੋਂ ਮੈਥ ਨਹੀਂ ਸਮਝ ਆਉਂਦਾ ਜੀ, ਸਾਨੂੰ ਤਾਂ ਫਲਾਣੇ ਤੋਂ ਰੀਜ਼ਨਿੰਗ ਨਹੀਂ ਸਮਝ ਆਉਂਦੀ, ਸਾਨੂੰ ਤਾਂ ਫਲਾਣੇ ਤੋਂ ਜੀ ਆਪਣੀ ਇੰਗਲਿਸ਼ ਨਹੀਂ ਸਮਝ ਆਉਂਦੀ। ਹੁਣ ਸਾਰਾ ਕੁਝ ਮੈਂ ਕਰਵਾ ਰਿਹਾ ਹੈਗਾ ਅਤੇ ਤੁਹਾਨੂੰ ਮੇਰੇ ਪੜ੍ਹਾਉਣ ਦਾ ਤਰੀਕਾ ਵੀ ਪਤਾ। ਜਿਹੜੀਆਂ ਇਕਾਈਆਂ ਉਹ ਹੁੰਦੀਆਂ ਸੀ ਆਪਣਾ ਸਾਰੇ ਟੇਬਲ ਕੁਰਸੀਆਂ, ਸਾਰੀਆਂ ਕੁਰਸੀਆਂ ਟੇਬਲ ਹੈ, ਫਲਾਨਾ ਧਮਕਾ ਮਕਾ, ਉਹ ਇਕਾਈਆਂ ਜਿਹੜੇ ਬੱਚੇ ਐਡੀ ਦੂਰ ਦੂਰ ਤੱਕ ਕੋਚਿੰਗ ਲੈ ਕੇ ਆਏ ਸੀ, ਉਹ ਬੱਚਿਆਂ ਦੇ ਵੀ ਮੈਨੂੰ ਕਾਲਾਂ ਆਈਆਂ, ਕਹਿੰਦੇ ਜੀ ਸਾਡੇ ਇਕੱਲੀ ਇਕੱਲੀ ਚੀਜ਼ ਦਿਮਾਗ ਦੇ ਵਿੱਚ ਪੈ ਗਈ। ਉਹ ਇੰਨੀ ਔਖੀ ਇਕਾਈ ਸੀ। ਐਸ ਐਸ ਸੀ ਦੇ ਪੇਪਰ ਵੀ ਬੱਚਿਆਂ ਨੇ ਕਲੀਅਰ ਕੀਤਾ। ਉਹ ਕਹਿੰਦੇ ਸਾਨੂੰ ਪੰਜ ਪੰਜ ਨੰਬਰਾਂ ਦੇ ਉਹ ਪ੍ਰਸ਼ਨ ਆਉਂਦੇ ਹੁੰਦੇ ਸੀ, ਜਿਹੜੇ ਸੀ ਸਾਡੇ ਪੰਜਾਂ ਦੇ ਵਿੱਚੋਂ ਇੱਕ ਜਾਂ ਦੋ ਸਹੀ ਹੁੰਦੇ ਸੀ, ਹੁਣ ਸਾਡੇ ਪੰਜ ਦੇ ਪੰਜ ਸਹੀ ਹੁੰਦੇ ਆ। ਉਹ ਲੈਕਚਰ ਵੀ ਪਏ ਆਪਣੇ YouTube 'ਤੇ। ਠੀਕ ਹੈ, ਜੇ ਮੈਂ ਮਿਹਨਤ ਕਰ ਸਕਦਾ ਰਾਜੇ ਤੁਹਾਡੇ ਵਾਸਤੇ, ਤੁਹਾਡਾ ਤਾਂ ਤੁਸੀਂ ਤਾਂ ਤਨਖਾਹ ਲੈਣੀ, ਤੁਸੀਂ ਨੌਕਰੀ ਲੈਣੀ, ਤੁਸੀਂ ਤਾਂ ਮੈਨੂੰ ਦੁੱਗਣੀ ਮਿਹਨਤ ਕਰੋ। ਠੀਕ ਹੈ, ਮੇਰਾ ਪੀ ਡੀ ਐਫ ਵੀ ਬਣਾਉਣੇ ਆ, ਮੈਂ ਤੁਹਾਡਾ ਸਿਲੇਬਸ ਵੀ ਤਿਆਰ ਕਰਨਾ, ਫਿਰ ਉਹ ਤੁਹਾਡੇ ਤੱਕ ਪਹੁੰਚਦਾ ਵੀ ਕਰਨਾ। ਤੁਸੀਂ ਸਿਰਫ ਇੱਕ ਕੰਮ ਕਰਨਾ, ਤੁਸੀਂ ਓਨਲੀ ਪੜ੍ਹਨਾ, ਤੁਸੀਂ ਓਨਲੀ ਪੜ੍ਹਨਾ ਗਾ। ਇਹ ਚੀਜ਼ਾਂ ਹੁੰਦੀਆਂ ਆਪਣੇ ਵਾਸਤੇ। ਠੀਕ ਹੈ ਜੀ, ਬਾਕੀ ਰਾਜੇ ਲੱਗੇ ਰਹੋ, ਮਿਹਨਤ ਕਰੋ ਦਿਨ ਰਾਤ, ਜਿੰਨੀ ਮਿਹਨਤ ਕਰੋਗੇ ਉਨੀ ਘੱਟ ਹੈ। ਨੌਕਰੀ ਰਾਜੇ ਲੈਣੀ, ਦੇਖੋ ਮੈਂ ਦੁਬਾਰੇ ਫੇਰ ਕਹਿਣਾ, ਜਿਹੜਾ ਨੌਕਰੀ ਲੈਣੀ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ। ਇੰਨੇ ਕੈਂਡੀਡੇਟਾਂ ਦੇ ਵਿੱਚੋਂ ਨਿਕਲਣਾ ਬਹੁਤ ਵੱਡੀ ਗੱਲ ਹੈਗੀ। ਠੀਕ ਹੈ ਜੀ, ਮਿਹਨਤ ਆਪਾਂ ਨੂੰ ਕਰਨੀ ਪਊਗੀ, ਮਿਹਨਤ ਤੋਂ ਆਪਾਂ ਭੱਜ ਨਹੀਂ ਸਕਦੇ। ਠੀਕ ਹੈ ਜੀ, ਟਾਈਮਿੰਗ ਤੁਹਾਨੂੰ ਦੱਸਤੀ, ਇੰਨੀ ਟਾਈਮਿੰਗ ਜੇ ਕੋਈ ਕੈਂਡੀਡੇਟ ਕੱਢ ਸਕਦਾ ਤਾਂ ਕਰੋ। ਜ਼ਰੂਰੀ ਨਹੀਂ ਹੈਗਾ ਕਿ ਲਗਾਤਾਰ ਹੀ ਕੱਢਣੀ ਹੈ, ਕਿ ਛੇ ਘੰਟੇ ਬੈਠਣਾ। ਕੋਈ ਦਸ ਤੜਕੇ ਕੱਢ ਲਓ ਤਿੰਨ ਘੰਟੇ, ਤਿੰਨ ਘੰਟੇ ਸ਼ਾਮ ਨੂੰ ਕੱਢ ਲਓ, ਨੀਂਦ ਘਟਾ ਦਿਓ, ਤਿੰਨ ਚਾਰ ਪੰਜ ਮਹੀਨਿਆਂ ਤਾਂ ਗੱਲ ਹੈ, ਨੀਂਦ ਘਟਾ ਦਿਓ ਜਿੰਨੀ ਘਟਦੀ ਹੈ। ਠੀਕ ਹੈ, ਇੱਕ ਅੱਧਾ ਦਿਨ ਵਿੱਚ ਰੈਸਟ ਕਰ ਲਿਆ ਕਰੋ। ਹਜੇ ਤੁਹਾਡੇ ਇੰਨਾ ਤੁਹਾਨੂੰ ਦੱਸਦਾ ਹੈਗਾ, ਹਜੇ ਤੀਰ ਕਹਿੰਦੇ ਨੇ ਕਮਾਨ ਚੋਂ ਨਿਕਲਿਆ ਹੈਗਾ, ਹਜੇ ਹਜੇ ਫੜ ਸਕਦੇ ਹੋ। ਠੀਕ ਹੈ, ਹਜੇ ਕਮਾਨ ਆਪਾਂ ਛੱਡੇ, ਤੀਰ ਛੱਡਿਆ ਨਹੀਂ, ਮਤਲਬ ਹਜੇ ਕਮਾਨ ਖਿੱਚੀ ਆਪਾਂ। ਠੀਕ ਹੈ, ਤਾਂ ਕਰਕੇ ਕਹਿਣਾ ਗਾ। ਅਤੇ ਸਭ ਤੋਂ ਜ਼ਿਆਦਾ ਫੋਕਸ ਕਰਨਾ ਰਾਜੇ ਆਪਾਂ ਕਰੰਟ ਅਫੇਅਰ 'ਤੇ, ਕਿਉਂਕਿ ਕਰੰਟ ਅਫੇਅਰ ਜੇਕਰ ਦੇਖੀਏ ਆਪਾਂ ਪਿਛਲੀ ਵਾਰ ਪੰਦਰਾਂ ਤੋਂ ਅਠਾਰਾਂ ਨੰਬਰਾਂ ਦਾ ਕਰੰਟ ਅਫੇਅਰ ਕਵਰ ਹੋਇਆ ਪੇਪਰਾਂ ਦੇ ਵਿੱਚ। ਠੀਕ ਹੈ ਜੀ, ਦੂਜੇ ਨੰਬਰ 'ਤੇ ਆਪਾਂ ਮੈਥ, ਰੀਜ਼ਨ ਸਾਰੇ 'ਤੇ ਫੋਕਸ ਕਰਨਾ, ਸਭ ਤੋਂ ਵੱਧ ਕਰੰਟ ਅਫੇਅਰ 'ਤੇ ਕਰਨਾ। ਕਰੰਟ ਅਫੇਅਰ ਦਾ ਫਾਇਦਾ ਲੈ ਸਕਦੇ ਹੋ, ਲੈ ਲਓ। ਠੀਕ ਹੈ ਜੀ, ਬਾਕੀ ਤੁਹਾਨੂੰ ਮੈਂ ਦੋ ਹਜ਼ਾਰ ਇੱਕੀ, ਬਾਈ, ਤੇਈ, ਚੌਵੀ ਸਾਰੇ ਸਾਲਾਂ ਦੇ ਕਰੰਟ ਅਫੇਅਰ ਕਰਵਾਊਂਗਾ। ਦੋ ਹਜ਼ਾਰ ਇੱਕੀ ਦੇ ਤੁਹਾਨੂੰ ਮੈਂ ਸਾਰੇ ਸੱਠ ਤੋਂ ਪੈਂਹਠ ਕਰੰਟ ਅਫੇਅਰ, ਦੋ ਹਜ਼ਾਰ ਬਾਈ ਦੇ ਵੀ ਇੰਨੇ ਅਤੇ ਦੂਜੇ ਤੁਹਾਡੇ ਵੀ ਸਾਰੇ ਕਰਵਾ ਦੂੰਗਾ ਏ ਟੂ ਜ਼ੈਡ। ਪਰ ਜਿਹੜੀਆਂ ਦੋ ਹਜ਼ਾਰ ਚੌਵੀ ਦੇ ਕਰੰਟ ਅਫੇਅਰ, ਇਹਦੀਆਂ ਕਲਾਸਾਂ ਤੁਸੀਂ ਡੇਲੀ ਲਾਇਆ ਕਰੋ। ਜੇ ਕੁਛ ਬਣਨਾ ਚਾਹੁੰਦੇ ਹੋ, ਫ੍ਰੀ ਕਲਾਸਾਂ ਹੈਗੀਆਂ, ਉਹਦਾ ਫਾਇਦਾ ਲੈ ਲਓ ਜੇ ਫ੍ਰੀ ਦਾ ਲੈਤਾ ਜਾਂਦਾ ਗਾ। ਠੀਕ ਹੈ ਰਾਜੇ, ਅਤੇ ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।